ਅੱਜ ਭਾਜੀ ਕਿਵੇਂ ਦੇਖਦੇ ਹੋ, ਲਗਾਤਾਰ ਲੋਕ ਵਿਰੋਧ ਕਰ ਰਹੇ ਨੇ, ਪਰ ਉਸ ਦੇ ਬਾਵਜੂਦ ਵੀ ਸਰਕਾਰ ਪ੍ਰਸ਼ਾਸਨ ਵਾਲੀ ਟਸ ਤੋਂ ਮਸ ਨਹੀਂ ਕਰ ਰਹੀ।
ਇਕੱਲੀ ਇਹ ਨਹੀਂ, ਇਹ ਤੋਂ ਪਹਿਲਾਂ ਵਾਲੇ ਵੀ ਇਹ ਜਿਹੇ ਸੀ। ਔਰ ਇਹਨਾਂ ਨੂੰ ਕੀ ਲੱਗਦਾ ਨਾ ਕਿ ਲੋਕ ਤਾਂ ਕੁਝ ਕਹਿੰਦੇ ਹੀ ਨਹੀਂ। ਹੁਣ ਉਹਨਾਂ ਇੱਕ ਨਵੀਂ ਗੱਲ ਆਈ ਹੈ, ਲੋਕਾਂ ਨੇ ਬੋਲਣਾ ਸ਼ੁਰੂ ਕੀਤਾ। ਚਮਕੌਰ ਸਾਹਿਬ ਵੀ ਆ ਹੋਇਆ, ਉੱਥੇ ਇੱਕ ਫੈਕਟਰੀ ਨੂੰ ਤਿੰਨੇ ਪਾਰਟੀਆਂ ਮਿਲ ਕੇ ਲਵਾ ਰਹੀਆਂ ਸੀ, ਉਹਨੂੰ ਰੋਕਿਆ ਗਿਆ, ਲੋਕ ਇਕੱਠੇ ਹੋਏ, ਲਾਮਬੰਦ ਹੋਏ, ਮਨਾ ਹੋ ਗਿਆ। ਆਹੀ ਅਕਲ ਆ ਪਿੰਡ ਤੋਂ ਨਾ, ਇਹ ਤਾਂ ਚੱਲ ਹੀ ਨਹੀਂ ਸਕਦੀਆਂ ਯਾਰ। ਰੈੱਡ ਕੈਟਾਗਰੀ ਦੀ ਫੈਕਟਰੀ ਪੰਜਾਬ 'ਚ ਨਹੀਂ ਲੱਗਣ ਦੇਵਾਂਗੇ। ਉਹਦਾ ਕਾਰਨ ਪੰਜਾਬ ਦਾ ਜਿੰਨਾ ਪਾਣੀ ਆ ਉਹ ਜ਼ਹਿਰੀਲਾ ਹੋ ਗਿਆ। ਤੁਸੀਂ ਕਿਤੇ ਲੁਧਿਆਣੇ ਕੋਲੇ ਜਾਇਓ ਜੇ, ਵਲੀਪੁਰ ਪਿੰਡ ਆ, ਉੱਥੇ ਗੌਸਪੁਰ ਪਿੰਡ ਹੈ, ਹਰ ਤੀਜੇ ਮਹੀਨੇ ਉੱਥੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਇਹ ਪੰਜਾਬ ਦੇ ਹੀ ਪਿੰਡ ਨੇ। ਆ ਜਰਾ ਮਲੋਟ ਦੇ ਲਾਗੇ ਧਰੰਗ ਵਾਲਾ ਤੇ ਸਾਰੀ ਪੰਜਾਬਾ ਨਹਿਰ ਜਿੱਥੋਂ ਜਾਂਦੀ ਹੈ, ਜਰਾ ਉਹਨਾਂ ਪਿੰਡਾਂ 'ਚ ਜਾਇਓ ਜੇ, ਹਰ ਬੰਦੇ ਨੂੰ ਸੱਤਰ ਪਰਸੈਂਟ ਬੰਦਿਆਂ ਜਾਂ ਅੱਸੀ ਪਰਸੈਂਟ ਬੰਦਿਆਂ ਨੂੰ ਕਾਲਾ ਪੀਲੀਆ ਜਾਂ ਕੋਈ ਬਿਮਾਰ ਹੈ। ਜੰਮਦੇ ਬੱਚੇ ਦਿਮਾਗੀ ਅਪਾਹਜ ਨੇ। ਆ ਜਿਵੇਂ ਹੁਣੇ ਗੱਲ ਕਰ ਰਹੇ ਸੀ, ਦੋ ਸਾਲ ਦੇ ਬੱਚੇ ਨੂੰ ਅਟੈਕ ਹੋ ਗਿਆ, ਲੀਵਰ ਦਾ ਕੈਂਸਰ ਹੋ ਗਿਆ, ਤਾਂ ਹਜੇ ਰੈੱਡ ਕੈਟਾਗਰੀ ਦੀ ਫੈਕਟਰੀ ਕਿਵੇਂ ਲੱਗੂਗੀ ਮੈਨੂੰ?
ਪ੍ਰਸ਼ਾਸਨ ਸਰ ਇਹ ਕਹਿ ਰਿਹਾ ਵੀ ਇਹ ਰੈੱਡ ਕੈਟਾਗਰੀ ਦੀ ਹੈ ਨਹੀਂ।
ਕਿਹੜੀ ਕੈਟਾਗਰੀ ਦੀ ਆ ਉਹ ਆਂਦੇ? ਉਹਨਾਂ ਨੂੰ ਇੱਕ ਕੰਮ ਕਰਿਓ ਜੇ ਕਿ ਮੈਂ ਉਹ ਸ਼ਾਸਨ ਵਾਲਾ ਜਿਹੜਾ ਵੀ ਬੰਦਾ ਹੈ ਉਹ ਇਹ ਗੱਲ ਲਿਖ ਕੇ ਦੇ ਦੇ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਉਸ ਤੋਂ ਬਾਅਦ ਉਹ ਨੌਕਰੀ ਤੇ ਰਹਿ ਜੇ ਤਾਂ ਉਹ ਤੋਂ ਮਾੜਾ ਜਿਹਾ ਲਿਖ ਕੇ ਲਿਓ ਜੇ। ਉਹ ਕਹਿ ਦੇ ਲਿਖ ਕੇ ਕਿ ਰੈੱਡ ਕੈਟਾਗਰੀ ਨਹੀਂ। ਰੈੱਡ ਕੈਟਾਗਰੀ ਕਹਿੰਦੇ ਕਿਹਨੂੰ ਹੈ? ਜਿਹੜਾ ਪਾਣੀ ਨੂੰ ਪੋਲਿਊਸ਼ਿਤ ਕਰੇ ਤੇ ਹਵਾ ਨੂੰ ਗੰਦਾ ਕਰੇ। ਉਹ ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਤੇ ਨਿਸ਼ਾਨ ਸਾਹਿਬ ਲੱਗਿਆ ਸੀ, ਕਾਲਾ ਹੋ ਗਿਆ। ਚਿੱਟੇ ਕਬੂਤਰ, ਕਬੂਤਰ ਦਾ ਮੋਸਟਲੀ ਗੋਲੇ ਜਾਂ ਚਿੱਟੇ ਹੁੰਦੇ ਨੇ, ਚੀਨੇ ਹੁੰਦੇ ਨੇ, ਕਾਲੇ ਹੋ ਗਏ। ਚਿੜੀਆਂ ਛੱਡ ਗਈਆਂ ਜਗ੍ਹਾ। ਪਿੰਡ ਵਾਲਿਆਂ ਦਾ ਹਾਲ ਵੇਖ ਲਓ ਜੇ ਕੀ ਹੋ ਰਿਹਾ, ਖੰਘਣ ਲੱਗ ਗਏ, ਬਿਮਾਰੀਆਂ ਹੋਣ ਲੱਗ ਗਈਆਂ, ਅਜੇ ਛੇ ਮਹੀਨੇ ਹੋਏ ਸੀ। ਤੇ ਜਿਹੜਾ ਬੰਦਾ ਕਹਿੰਦਾ ਨਾ, ਉਹਨੂੰ ਕਹ ਮਾਂ ਦੇ ਪੁੱਤਾ ਲਿਖ ਕੇ ਦੇ ਦੇ, ਆਪਦਾ ਨਾਮ ਵੀ ਲਿਖਦੀ, ਆਪਦਾ ਉਹਦਾ ਵੀ ਲਿਖ ਦੇ ਜਿਹੜਾ ਵੀ ਤੂੰ ਪ੍ਰਸ਼ਾਸਨ ਵਾਲਾ ਹੈ, ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਜੇ ਤੂੰ ਨੌਕਰੀ ਤੇ ਰਹਿ ਗਿਆ ਤਾਂ। ਜਿਹੜੇ ਬੰਦੇ ਨੂੰ ਇੰਨੀ ਨਹੀਂ ਅਕਲ ਕਿ ਇਹਨੂੰ ਕਵੇ ਰੈੱਡ ਕੈਟਾਗਰੀ ਨਹੀਂ, ਉਹਨੂੰ ਨੌਕਰੀ ਕਰਨ ਦਾ ਕੀ ਹੱਕ ਹੈ? ਰੈੱਡ ਕੈਟਾਗਰੀ ਕਾਹਦੇ ਨਾਲ ਬਣਦੀ ਹੈ? ਜੋ ਪਾਣੀ ਨੂੰ ਗੰਦਾ ਕਰਦੇ, ਹਵਾ ਨੂੰ ਗੰਦਾ ਕਰਦੇ, ਉਹ ਕਰ ਰਹੀ ਹੈ। ਵੇਖ ਲਓ ਜਾ ਕੇ ਕੀ ਹੈ, ਚਲਾ ਕੇ ਵੇਖੋ, ਲੱਕੜ ਪਾ ਕੇ ਨਾ ਚਲਾਓ, ਟਾਇਰ ਪਾ ਕੇ ਚਲਾਓ। ਟਾਇਰ ਬਣਦੇ ਕਿਵੇਂ ਨੇ? ਤੇ ਜਦੋਂ ਤੁਸੀਂ ਟਾਇਰ ਨੂੰ ਗਾਲੂਗੇ ਤੇ ਕੀ ਹੋਊਗਾ ਉਹਦੇ ਚੋਂ? ਕਿਸੇ ਅੰਨੇ ਬੋਲੇ ਨੂੰ ਵੀ ਪੁੱਛ ਲਓ, ਦੱਸ ਦੂਗਾ ਤੁਹਾਨੂੰ।
ਇਹਨਾਂ ਨੂੰ ਨਹੀਂ ਪਤਾ, ਅੰਨੇ ਬੋਲੇ ਹੋਏ ਨੇ। ਪਤਾ ਕਿਉਂ? ਕਿਉਂਕਿ ਪੈਸੇ ਦਾ ਮੋਤੀਕਾ ਉੱਤਰ ਆਇਆ ਇਹਨਾਂ ਦੇ, ਇਹਨਾਂ ਦੇ ਵੀ ਉੱਤਰਿਆ, ਪਹਿਲਾਂ ਵਾਲਿਆਂ ਦੇ ਵੀ, ਉਦੋਂ ਪਹਿਲਾਂ ਵਾਲਿਆਂ ਦੇ। ਬਟ ਇਹਨਾਂ ਦੀਆਂ ਅੱਖਾਂ ਸਹੀ ਹੋਣ ਦੀ ਲੋੜ ਹੈ। ਬੰਦੇ ਦੇ ਪੁੱਤ ਨਾ ਬਣ ਕੇ ਤਾਂ ਕਹਿ ਦਿਓ ਜੀ, ਔਰ ਬਣਾ ਕੇ ਛੱਡਾਂਗੇ।
ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਟੀਮਾਂ ਦੋ ਤਿੰਨ ਆ ਗਈਆਂ, ਕੀ ਕਾਰਨ ਵੀ ਹਜੇ ਤੱਕ ਉਹਨਾਂ ਨੇ ਕੋਈ ਮੰਨ ਲਓ?
ਪ੍ਰਦੂਸ਼ਣ ਪੋਲਿਊਸ਼ਨ ਬੋਰਡ ਦੀ ਪ੍ਰਧਾਨ ਪਤਾ ਕੌਣ ਬਣੀ ਹੈ? ਦਿੱਲੀ ਤੋਂ ਆਈ ਹੈ। ਉਦੋਂ ਪਹਿਲਾਂ ਵਾਲੇ ਨੂੰ ਵੀ ਚੰਦ ਚਾੜੇ ਜਿਹੜਾ ਪੰਜਾਬ ਵਾਲਾ ਸੀ। ਅੱਜ ਜੇ ਤੁਸੀਂ ਪੰਜਾਬ ਦੀ ਸਭ ਤੋਂ ਕਰਪਟ ਬਾਡੀ ਭਾਲਣੀ ਹੈ, ਕਰਪਟ, ਜਦ ਕਿ ਸਾਰੇ ਹੀ ਕਰਪਟ ਨੇ, ਪਰ ਮੈਂ ਤੁਹਾਨੂੰ ਲਿਖ ਕੇ ਦਿੰਦਾ, ਪੋਲਿਊਸ਼ਨ ਬੋਰਡ ਸਭ ਤੋਂ ਟੌਪ ਤੇ ਹੋਊਗਾ, ਸਭ ਤੋਂ ਟੌਪ ਤੇ। ਉਹਨੂੰ ਪੁੱਛੋ, ਤੇਰੀ ਡਿਊਟੀ ਕਿਹੜੇ ਕੰਮ ਦੀ ਹੈ, ਕਿਹੜੇ ਕੰਮ ਦੀ ਡਿਊਟੀ ਹੈ? ਜੀਰਾ ਫੈਕਟਰੀ ਬੰਦ ਕਰਾਈ ਹੈ ਨਾ, ਆ ਨਾਲ ਸੀਚੇਵਾਲ ਵੀ ਸੀ। ਪਾਣੀ ਲਿਆ, ਪਾਣੀ ਲੈ ਕੇ ਟੈਸਟ ਕੀਤਾ, ਇਹਨਾਂ ਦੀ ਉੱਤੇ ਨਿਗਰਾਨੀ ਸੀ ਸੀਚੇਵਾਲ ਹੋਰਾਂ ਦੀ, ਤੇ ਪੋਲਿਊਸ਼ਨ ਬੋਰਡ ਨੇ ਲਿਆ। ਬਾਅਦ ਚ ਜਿਹੜਾ ਟੈਸਟ ਨਿਕਲਿਆ, ਉਹਦੇ ਕਮਾਲ ਦਾ ਪਾਣੀ ਹੈ। ਤੇ ਉਸੇ ਜਗ੍ਹਾ ਤੋਂ ਉਨੱਤੀ ਸੰਸਥਾਵਾਂ ਨੇ, ਜਿਹਦੇ ਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਵੀ ਹੈ, ਸਾਰਿਆਂ ਨੇ ਉਨੱਤੀ ਸੈਂਪਲ ਲਏ ਤੇ ਮਹਾ ਗੰਦਾ ਪਾਣੀ ਕਿਹਾ। ਹੁਣ ਦੱਸੋ ਯਾਰ, ਜੇ ਪੋਲਿਊਸ਼ਨ ਬੋਰਡ ਦਾ ਤੇ ਸੀਚੇਵਾਲ ਦਾ ਕੀ ਕਰੀਏ? ਵੀਡੀਓਜ਼ ਅਵੇਲੇਬਲ ਨੇ, ਉਹ ਜੀਰਾ ਫੈਕਟਰੀ ਵਾਲਿਆਂ ਨੂੰ ਪੁੱਛ ਲਓ, ਉਹਨਾਂ ਦੀਆਂ ਵੀ ਅਵੇਲੇਬਲ ਨੇ, ਉਹ ਸਾਈਨ ਕੀਤੀਆਂ ਰਿਪੋਰਟਾਂ ਵੀ ਹੈਗੀਆਂ ਨੇ, ਵੇਖ ਲਓ। ਪਰ ਬਦਕਿਸਮਤੀ ਨਾਲ ਕੀ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਂਦਾ, ਹਟਾਇਆ ਜਾਂਦਾ ਜਾਂ ਇਹਨਾਂ ਨੂੰ ਸਜ਼ਾ ਕੀਤੀ ਜਾਂਦੀ ਹੈ ਕਿ ਤੁਸੀਂ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ? ਮੈਂ ਤੁਹਾਨੂੰ ਦੱਸਾਂ, ਇੱਕ ਬੰਦੇ ਦਾ ਕਤਲ ਹੋ ਜੇ ਨਾ ਤੇ ਸਾਰੇ ਭਾਦੀ ਬਣ ਜਾਂਦੀ ਹੈ। ਇਹ ਕਿੰਨੇ ਬੰਦਿਆਂ ਦਾ ਕਤਲ ਕਰ ਰਹੇ ਆ? ਸਮੂਹਿਕ ਕਤਲ। ਕੋਈ ਇਹਨਾਂ ਨਾਲ ਗੱਲ ਕਰੂਗਾ? ਨਹੀਂ ਕਰੂ। ਸ਼ਰੇਆਮ ਕਤਲ ਹੋ ਰਿਹਾ, ਕੋਈ ਗੱਲ ਨਹੀਂ ਕਰ ਰਿਹਾ। ਕਿਉਂ ਨਹੀਂ ਕਰ ਰਹੇ ਯਾਰ? ਜ਼ਰੂਰੀ ਹੈ ਗੱਲ ਕਰਨੀ। ਇਹ ਨਹੀਂ ਕਰਨਗੇ ਤਾਂ ਇਹ ਕਰਨਗੇ, ਕਿਉਂਕਿ ਜ਼ਿੰਦਗੀ ਇਹਨਾਂ ਦੀ ਜਾ ਰਹੀ ਹੈ, ਬੱਚੇ ਇਹਨਾਂ ਦੇ ਬਾਹਰ ਜਾ ਰਹੇ ਨੇ, ਮਾਰੇ ਰਹੇ ਨੇ।
ਅੱਜ ਰੋਡ ਬੰਦ ਕਰਿਆ ਹੈ, ਜੇ ਅਗਰ ਇਹ ਫੈਕਟਰੀ ਨਹੀਂ ਬੰਦ ਹੁੰਦੀ ਤਾਂ ਸੰਘਰਸ਼ ਤਿੱਖਾ ਕਰੋਗੇ ਜਾਂ ਇਸ ਤਰੀਕੇ ਦੇ?
ਅੱਗੇ ਕਿਤੇ ਛੱਡਿਆ ਐ ਹੀ ਤਿੱਖਾ, ਉਹ ਚਲਾ ਕੇ ਵਿਖਾ ਦੇਣ, ਚੱਲਣ ਨਹੀਂ ਦਿੰਦੇ। ਉਹ ਹੁਣ ਚਲਾ ਕੇ ਜਦ ਦੱਸਣ ਕਿਉਂ ਚਲਾ ਰਹੇ ਨੇ, ਭਗਵੰਤ ਮਾਨ ਦੱਸਦੇ। ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਬੁੱਢੇ ਨਾਲੇ ਤਾਂ ਤੁਰਦੇ ਹੁੰਦੇ ਸੀ। ਆ ਮੈਂ ਤੁਹਾਨੂੰ ਦੱਸਿਆ, ਸੇਤੀਆ ਮਿਲ ਦੇ ਕੋਲੇ ਬਹਿ ਕੇ ਕਹਿੰਦਾ ਸੀ ਐਡਾ ਗੰਦਾ ਪਾਣੀ। ਹੁਣ ਉਹਨੂੰ ਦਿਸਣੋਂ ਹਟ ਗਿਆ। ਹੁਣ ਉਹਨਾਂ ਨੂੰ ਉਹ ਬੁੱਢਾ ਨਾਲਾ ਨਹੀਂ ਦੀਂਹਦਾ, ਦੰਦਨਾਂ ਦੀ ਮੌਤ ਜਾਂਦੀ ਹੈ। ਹਰ ਰੋਜ਼ ਸੱਠ ਕਰੋੜ ਲੀਟਰ ਪਾਣੀ ਬੁੱਢਾ ਨਾਲਾ ਜਾ ਕੇ ਸਤਲੁਜ ਚ ਪਾਉਂਦਾ, ਤੇ ਸਤਲੁਜ ਦੇ ਵਿੱਚੋਂ ਉਹੀ ਨਹਿਰਾਂ, ਤੁਹਾਡੀ ਪੰਜਾਬਾ ਨਹਿਰ ਵੀ ਉਹਦੇ ਚੋਂ ਨਿਕਲਦੀਆਂ ਤੇ ਬੰਦੇ ਮਰਦੇ ਨੇ। ਕੀ ਇਹਨਾਂ ਤੇ ਸਮੂਹਿਕ ਕਤਲ ਦਾ ਕੇਸ ਨਹੀਂ ਚੱਲਣਾ ਚਾਹੀਦਾ? ਜਾਂ ਦੱਸਣ, ਇਹ ਪਹਿਲਾਂ ਝੂਠ ਬੋਲਦੇ ਸੀ ਕਿ ਹੁਣ ਝੂਠ ਬੋਲਦੇ ਆ? ਬੋਲਦੇ ਕਿਉਂ ਨਹੀਂ? ਸਾਡੀ ਛੱਡੋ ਗੱਲ, ਕੱਲੇ ਇਹ ਦੱਸ ਦੇਣ ਕਿ ਜੋ ਪਹਿਲਾਂ ਕਹਿ ਰਹੇ ਸੀ ਉਹ ਝੂਠ ਸੀ ਜਾਂ ਹੁਣ ਝੂਠ ਹੈ। ਇਹਨਾਂ ਨੂੰ ਪੁੱਛ ਲਿਓ ਜੀ।
ਕਿਵੇਂ ਦੇਖਦੇ ਹੋ ਸਾਰੇ ਧਰਨੇ ਨੂੰ? ਕਾਫੀ ਦਿਨ ਹੋ ਗਏ ਲੋਕ ਸੰਘਰਸ਼ ਕਰ ਰਹੇ ਆ, ਪਰ ਨਾ ਪ੍ਰਸ਼ਾਸਨ ਸੁਣਿਆ ਨਾ ਸਰਕਾਰ ਸੁਣ ਰਹੀ ਹੈ।
ਬਾਈ ਮਨੀਸ਼, ਸਭ ਤੋਂ ਪਹਿਲਾਂ ਤਾਂ ਮੈਂ ਇਹ ਨਾ ਧਰਨਿਆਂ ਦੀ ਧਰਤੀ ਬਣਾਤੀ ਆ, ਤੇ ਅੱਜ ਧਰਨਾ ਕੀ ਆ, ਇਕੱਲਾ ਲੋਕਾਂ ਵਾਸਤੇ ਨਹੀਂ ਲੱਗਿਆ। ਤੁਹਾਨੂੰ ਮੈਂ ਇੱਕ ਦੱਸ ਦਿਆਂ ਕਿ ਕਮਾਲੂ ਪਿੰਡ ਦਾ ਨਾ ਨਿਸ਼ਾਨ ਸਾਹਿਬ ਵੀ ਹੈ ਜਿਹੜਾ, ਉਹ ਵੀ ਕਾਲਾ ਹੋ ਗਿਆ, ਤੇ ਉੱਥੇ ਜੇ ਪੰਛੀ ਦੇਖੇ, ਪੰਛੀ ਕਬੂਤਰਾਂ ਦੇ ਖੰਭ ਵੀ ਕਾਲੇ ਹੋ ਗਏ। ਉਹ ਹਾਲਾਤਾਂ ਦੇ ਵਿੱਚ ਜੇ ਸਾਡੇ ਜਵਾਕ ਪਾਲਣਗੇ, ਤੁਸੀਂ ਇਹ ਦੇਖ ਲਓ ਵੀ ਉਹਨਾਂ ਚੋਂ ਨਿਕਲਣਾ ਕੀ ਆ। ਅਸੀਂ ਕੀ ਨਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਿਗਰਟ ਦੇ ਕਸ਼ ਲਾਉਂਦੇ ਦੇਖਦੇ ਉਹਨਾਂ ਵੀ ਕਿਵੇਂ ਕੈਂਸਰ ਹੁੰਦਾ। ਇਹ ਕੈਂਸਰ ਸਾਨੂੰ ਦਿੱਤਾ ਜਾ ਰਿਹਾ, ਤੇ ਦਿੱਤਾ ਤਾਂ ਜਾ ਰਿਹਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖਤਮ ਕਰਨਾ। ਇਹ ਨਵੇਂ ਤਰੀਕੇ ਦੀ ਜਿਹੜੀ ਮੈਂ ਕਿ ਪੰਜਾਬ ਦੇ ਵਿੱਚ ਤਰੀਕਾ ਚੱਲ ਪਿਆ, ਮੈਂ ਕਹਿੰਦਾ ਉੱਧਰ ਵੱਡੀਆਂ ਸਰਕਾਰਾਂ ਜਿਹੜੀਆਂ ਸੈਂਟਰ ਵਾਲਿਆਂ ਨਾਲ ਮੱਥਾ ਲਾਉਂਦੇ ਸੀ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਲੜਾਈ ਲੜਨ ਵਾਲੇ ਕਿਸਾਨ ਜਥੇਬੰਦੀਆਂ ਵੀ ਅੱਜ ਕਿਤੇ ਨਾ ਕਿਤੇ ਪਾਸੇ ਲਾਂਭੇ ਹੋਈਆਂ ਦਿਖਦੀਆਂ ਨੇ, ਤੇ ਲੋਕ ਆਪਦੇ ਹਿੱਸੇ ਦੀ ਲੜਾਈ ਆਪ ਲੜੀ ਜਾਂਦੇ ਆ। ਸਭ ਤੋਂ ਵੱਧ ਵੋਟਾਂ ਇਸ ਪਿੰਡ ਚੋਂ ਜਿਹੜੀ ਐਮਐਲਏ ਨੂੰ ਪਈ ਆ, ਉਹ ਐਮਐਲਏ ਨਹੀਂ ਇੱਥੇ ਹੁੰਦੀ। ਮੈਂ ਕਹਿਣਾ ਵੀ ਅਸੀਂ ਲੀਡਰ ਚੁਣਦੇ ਕਾਹਦੇ ਵਾਸਤੇ? ਉਹਨਾਂ ਵੀ ਸਾਡੇ ਕੀ ਆ, ਧੀਆਂ ਪੁੱਤਾਂ ਦੀ ਰੱਖਿਆ ਵਾਸਤੇ, ਸਾਡੀ ਰੱਖਿਆ ਕਰੂ ਜਿਹੜਾ, ਅਸੀਂ ਕੀ ਆਗੂ ਚੁਣਦੇ ਆ। ਅੱਜ ਆਗੂ ਕਿਹੜਾ ਬੈਠਾ ਇੱਥੇ? ਮੈਂ ਕਹਿਣਾ ਇਹ ਖੁਸ਼ੀ ਦੀ ਗੱਲ ਆ ਵੀ ਪਿੰਡ ਦੇ ਤਿੰਨੇ ਸਰਪੰਚ ਅੱਜ ਇੱਥੇ ਬੈਠੇ ਆ, ਸਾਬਕਾ ਵੀ ਬੈਠੇ ਆ, ਸਾਰੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਅੱਜ ਵਿਰੋਧ ਦੇ ਵਿੱਚ ਨੇ। ਵਿਰੋਧ ਦਾ ਮੇਰਾ ਮਤਲਬ ਵੀ ਅਕਾਲੀ ਦਲ ਕਾਂਗਰਸ ਅੱਜ ਇੱਥੇ ਆ ਕੇ ਬਹਿ ਗਿਆ, ਜਿਹਦੀ ਸਰਕਾਰ ਆ ਅਸੀਂ ਜਾਣਦੇ ਅੱਜ ਉਹ ਇੱਥੋਂ ਗਏ ਵਾ, ਕੱਲ ਨੂੰ ਕੋਈ ਹੋਰ ਆ ਜਾਣੇ। ਪਰ ਇਹ ਲੜਾਈ ਜਿੱਤਣ ਵਾਸਤੇ ਲੋਕਾਂ ਨੂੰ ਸਿਰ ਜੋੜ ਕੇ ਲੜਾਈ ਲੜਨੀ ਪੈਣੀ ਆ। ਗੁਰਬਾਣੀ ਨੇ ਵੀ ਕਿਹਾ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਹੋਰ ਤਾਂ ਕੁਝ ਨਾ ਸੀ, ਸਾਡੇ ਨਿਸ਼ਾਨ ਸਾਹਿਬ ਦੇ ਰੰਗ ਕਾਲੇ ਹੋਣ ਲੱਗ ਗਏ ਪੰਜਾਬ ਦੇ ਵਿੱਚ, ਤਾਂ ਇਹ ਦੇਖ ਲਓ ਵੀ ਇੱਥੇ ਬਚਣਾ ਕੀ ਆ।
ਅਗਲਾ ਕੀ ਐਕਸ਼ਨ ਲੈਣ ਵਾਲਾ ਜੇ ਲੱਗਦਾ ਵੀ ਤਿੱਖਾ ਸੰਘਰਸ਼ ਕਰਨਾ ਪਊ, ਸੰਘਰਸ਼ ਕੀਤਾ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਨਾ ਕੋਈ ਨੇ ਸਾਰ ਲਈ ਹੈਗੀ ਹੈ।
ਪ੍ਰਸ਼ਾਸਨ ਤਾਂ ਬਈ ਆਪਾਂ ਸਾਰੇ ਜਾਣਦੇ ਆ, ਪ੍ਰਸ਼ਾਸਨ ਕਦੋਂ ਆਉਂਦਾ ਹੁੰਦਾ? ਜਦੋਂ ਤਾਹਾਂ ਤੋਂ ਕੀ ਆ ਘੰਟੀ ਖੜਕਣੀ ਆ। ਇਹ ਘੰਟੀ ਖੜਕਾਉਣ ਵਾਸਤੇ ਅਸੀਂ ਵੀ ਇੱਕ ਸੁਝਾਅ ਦਿੱਤਾ ਸੀ, ਆਖਿਆ ਸੀ ਵੀ ਸੜਕ ਰੋਕਣ ਨਾਲੋਂ ਨਾ ਸਰਕਾਰ ਦਾ ਇੱਕ ਪੁਤਲਾ ਬਣਾ ਲਓ, ਭਗਵੰਤ ਮਾਨ ਦਾ ਮੂੰਹ ਲੱਗਿਆ ਹੋਵੇ, ਹਲਕੇ ਦੀ ਐਮਐਲਏ ਦਾ ਕੀ ਮੂੰਹ ਲੱਗਿਆ ਹੋਵੇ, ਤੇ ਸਾਰਿਆਂ ਦੇ ਮੂੰਹ ਲਾ ਕੇ ਇੱਕ ਕੀ ਆ ਇੱਥੇ ਬੁੱਤ ਲਾ ਲੈਣ। ਜਿਹੜੀ ਗੱਡੀ ਆਉਂਦੀ ਉਹਨੂੰ ਰੋਕਿਆ ਦੇਖ ਕੇ ਕਿਹਾ ਕਰਨ ਵੀ ਜੇ ਪਾਰ ਲੰਘਣਾ ਤਾਂ ਪਹਿਲਾਂ ਛਿੱਤਰ ਲਾ ਕੇ ਦੇ ਮੂੰਹ ਤੇ ਮਾਰ, ਤੇ ਉਹਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅਪ ਮਗੇ ਕਰ ਦੇਣ। ਮੈਂ ਤੁਹਾਨੂੰ ਗਾਰੰਟੀ ਕਰਦਾ ਇੱਕ ਦਿਨ ਦੇ ਵਿੱਚ ਕੀ ਆ ਸਰਕਾਰ ਦੇ ਕੰਨ ਤੇ ਜੂੰ ਸਰਕੂਗੀ, ਕਿਉਂਕਿ ਜਿਹੜਾ ਛਿੱਤਰ ਇੱਥੇ ਵੱਜੂ ਨਾ ਸੜਕ ਤੇ ਖੜੇ ਤੇ ਉਹਨਾਂ ਦੇ ਮੂੰਹ ਤੇ, ਉਹ ਛਿੱਤਰ ਕੀ ਆ ਚੰਡੀਗੜ੍ਹ ਸੁਣੂਗਾ। ਇਸ ਕਰਕੇ ਬੋਲੀਆਂ ਸਰਕਾਰਾਂ ਨੇ ਉਹਨਾਂ ਨੂੰ ਸੁਣਾਉਣ ਵਾਸਤੇ ਸਾਨੂੰ ਤਰੀਕੇ ਵੀ ਬਦਲਣੇ ਪੈਣਗੇ। ਲੋਕਾਂ ਨੂੰ ਪਰੇਸ਼ਾਨੀ ਇਹ ਇਹ ਧਰਨਾ ਪਹਿਲਾਂ ਉਲੀਕਿਆ ਹੋਇਆ ਸੀ, ਅੱਜ ਸ਼ੁਰੂਆਤ ਸੀ, ਪਰ ਆਉਣ ਵਾਲੇ ਟਾਈਮ 'ਚ ਕੀ ਆ ਸਾਡੀ ਵੀ ਇਸ ਕਮੇਟੀ ਨਾਲ ਇਹੀ ਸਲਾਹ ਹੋਊਗੀ, ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਨਾਲੋਂ ਲੋਕਾਂ ਨੂੰ ਨਾਲ ਜੋੜੀਏ, ਤੇ ਨਾਲ ਜੋੜਨ ਵਾਸਤੇ ਅਸੀਂ ਲੋਕਾਂ ਨੂੰ ਇੱਥੇ ਕੀ ਆ ਮੈਂ ਕਹਿੰਦਾ ਬੈਰੀਕੇਡਿੰਗ ਕਰਕੇ ਰੋਕ ਕੇ ਲੋਕਾਂ ਨੂੰ ਲੰਘਣ ਦਿੱਤਾ ਜਾਵੇ, ਪਰ ਨਾਲ ਸਾਥ ਲੈਣ ਵਾਸਤੇ ਕਿਹਾ ਜਾਵੇ ਛਿੱਤਰ ਮਾਰ ਕੇ ਟੱਪੋ। ਤਾਂ ਇਹ ਚੀਜ਼ ਦੀ ਆਵਾਜ਼ ਬੜੀ ਦੂਰ ਤੱਕ ਜਾਣੀ ਆ। ਨਵੇਂ ਤਰੀਕੇ ਦੇ ਅੰਦੋਲਨ ਵੀ, ਕਿਉਂਕਿ ਸਰਕਾਰਾਂ ਕੋਲੇ ਨਵੇਂ ਹੱਥ ਕੰਡਿਆਂ ਤੇ ਸਾਨੂੰ ਲੜਾਈ ਵੀ ਨਵੇਂ ਤਰੀਕੇ ਨਾਲ ਲੜਨੀ ਪੈਣੀ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਪ੍ਰੇਮ ਨੰਬਰਦਾਰ ਜੀ, ਪਿੰਡ ਕਮਾਲੂ। ਮੇਰੀ ਮਿਸਿਜ਼ ਹੈ ਜਿਹੜੀ ਮੌਕਾ ਸਰਪੰਚ ਹੈ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਧਰਨਾ ਲਾਈ ਬੈਠੇ ਹੋ, ਅੱਜ ਸੜਕ ਤੇ ਆਉਣਾ ਪਿਆ, ਹਜੇ ਵੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੋਈ ਟੱਸ ਨਹੀਂ ਕੀਤੀ?
ਦੇਖੋ ਜੀ, ਅਸੀਂ ਅੱਜ ਪੰਜਾਹ ਦਿਨ ਹੋ ਗਏ ਧਰਨਾ ਦਿੱਤੇ ਨੂੰ। ਪੰਜਾਹ ਦਿਨਾਂ 'ਚ ਅੱਜ ਤੱਕ ਪ੍ਰਸ਼ਾਸਨ ਵਿਸ਼ਵਾਸ ਹੀ ਦਵਾ ਰਿਹਾ ਹੈ ਕਿ ਤੁਹਾਡਾ ਮਸਲਾ ਹੱਲ ਹੋਊਗਾ, ਲੇਕਿਨ ਸਾਰੀਆਂ ਵੱਖ-ਵੱਖ ਜਥੇਬੰਦੀਆਂ, ਸਮਾਜ ਸੇਵੀਆਂ ਨਾਲ ਅਸੀਂ ਜੋ ਵੀ ਰਾਬ- ਰਾਬਤਾ ਕਾਇਮ ਕੀਤਾ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਮਸਲਾ ਤੁਹਾਡਾ ਇੱਥੇ ਆਪਦੇ ਖੇਤ 'ਚ ਬੈਠ ਕੇ ਨਹੀਂ ਹੋਣਾ, ਤੁਸੀਂ ਵੱਡੇ ਰੋਡ ਦੇ ਉੱਤਰੋ, ਜੇ ਸਰਕਾਰ ਭਗਵੰਤ ਮਾਨ ਤੱਕ ਇਹਦੀ ਆਵਾਜ਼ ਪਹੁੰਚੂਗੀ ਤੁਹਾਡੀ ਤਾਂ ਤੁਹਾਡੀ ਕੋਈ ਸੁਣੀ ਜਾਊਗੀ।
ਕਿਸ ਤਰ੍ਹਾਂ ਦੀ ਮੰਗ ਹੈ, ਕਿੰਨੀ ਕੁ ਮੁਸ਼ਕਲ ਆ ਗਈ ਹੈ?
ਮੁਸ਼ਕਲ ਕਰਕੇ ਹੀ ਬੈਠੇ ਅਸੀਂ ਜੀ। ਬਹੁਤ ਮੰਗ ਤਾਂ ਇਹੀ ਹੈ ਵੀ ਬੰਦ ਕਰਾਉਣੀ ਹੈ ਜੀ, ਬੰਦ ਕਰਾ ਕੇ ਉੱਠਾਂਗੇ।
ਇੰਨੇ ਦਿਨ ਹੋ ਗਏ ਧਰਨਾ ਲੱਗਿਆ ਨੂੰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਜਾਂ
ਤੁਹਾਡੇ ਨਾਲ ਆਉਂਦੇ ਆ, ਗੱਲਬਾਤ ਕਰਦੇ ਆ, ਕੋਈ ਪਤਾ ਨਹੀਂ ਲੱਗਦੀ?
ਪ੍ਰਸ਼ਾਸਨਿਕ ਤਾਂ ਆਈ ਆਉਂਦੇ ਆ ਜੀ, ਸਾਨੂੰ ਦਿਲਾਸਾ ਦੇ ਕੇ ਮੁੜ ਜਾਂਦੇ ਆ।
ਹੁਣ ਕੀ ਮੰਗ ਮੰਗ ਕਰਦੇ ਹੋ?
ਅਗਲਾ ਐਕਸ਼ਨ ਕੀ ਰਹਿਣ ਵਾਲਾ ਤੁਹਾਡਾ?
ਅਗਲਾ ਐਕਸ਼ਨ ਤਾਂ ਜੀ ਹੁਣ ਇਸ ਤੋਂ ਬਾਅਦ ਅਸੀਂ ਆਪਦਾ ਰਾਏ ਮਸ਼ਵਰਾ ਕਰਾਂਗੇ ਸਾਰੀ ਕਮੇਟੀ ਨਾਲ, ਜੋ ਵੀ ਪਿੰਡ ਦਾ ਨਗਰ ਦਾ ਸਾਡਾ ਫੈਸਲਾ ਹੋਊਗਾ ਉਹਦੇ ਮੁਤਾਬਕ ਅਸੀਂ ਚੱਲਾਂਗੇ।
ਸੰਘਰਸ਼ ਕਦੋਂ ਤੱਕ ਜਾਰੀ ਰਹੂਗਾ?
ਸੰਘਰਸ਼ ਤਾਂ ਜਿੰਨਾ ਚਿਰ ਬੰਦ ਨਹੀਂ ਹੁੰਦੀ।
ਹਾਂਜੀ, ਨਾਮ?
ਕੁਲਦੀਪ ਸਿੰਘ, ਸਾਬਕਾ ਸਰਪੰਚ ਪਿੰਡ ਕਮਾਲੂ।
ਕੀ ਕਹਿਣਾ ਚਾਹੋਗੇ? ਵੱਡੀ ਗਿਣਤੀ ਲੋਕ ਵੀ ਪਹੁੰਚੇ ਆ, ਪਰ ਪ੍ਰਸ਼ਾਸਨ ਤੋਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਜਾਂ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਮਿਲ ਰਿਹਾ।
ਸਰਕਾਰ ਵੱਲੋਂ ਤਾਂ ਸਾਨੂੰ ਕੋਈ ਆਸ਼ਵਾਸਨ ਨਹੀਂ ਜੀ, ਇਕੱਲੇ ਮਿੱਠੀਆਂ ਗੋਲੀਆਂ ਹੀ ਹੈ। ਪਰ ਸਾਨੂੰ ਜਿਹੜਾ ਆਸੇ-ਪਾਸੇ ਦੇ ਪਿੰਡਾਂ ਦਾ, ਪੰਚਾਇਤਾਂ ਦਾ, ਕਿਸਾਨ ਯੂਨੀਅਨਾਂ ਦਾ, ਹੋਰ ਧਾਰਮਿਕ ਜਥੇਬੰਦੀਆਂ ਦਾ ਤੇ ਇਹਨਾਂ ਦਾ ਸਾਨੂੰ ਬਹੁਤ ਸਮਰਥਨ ਮਿਲਿਆ ਤੇ ਉਹ ਸਾਡੇ ਨਾਲ ਵੀ ਖੜੇ ਆ। ਉਦੋਂ ਤੱਕ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਜਿੰਨਾ ਤੱਕ ਇਹ ਬੰਦ ਨਹੀਂ ਹੁੰਦੀ, ਤੇ ਅਸੀਂ ਵੀ ਓਨਾ ਚਿਰ ਨਹੀਂ ਉੱਠਾਂਗੇ ਇੱਥੋਂ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ। ਇਹਨੂੰ ਬੰਦ ਕਰਾ ਕੇ ਘਰੇ ਜਾਵਾਂਗੇ, ਓਨਾ ਚਿਰ ਘਰੇ ਨਹੀਂ ਜਾਂਦੇ।
ਇੰਨੇ ਦਿਨ ਹੋ ਗਏ, ਕੋਈ ਐਮਐਲਏ ਵਗੈਰਾ ਜਾਂ ਕੋਈ ਕਿਸੇ ਨਾਲ ਰਾਬਤਾ ਕਾਇਮ ਕਰਿਆ ਹੋਵੇ ਜਾਂ ਪ੍ਰਸ਼ਾਸਨ?
ਨਹੀਂ, ਗੱਲਬਾਤ ਤਾਂ ਹੁੰਦੀ ਰਹਿੰਦੀ ਹੈ ਜੀ, ਕਰਾਂਗੇ, ਕੋਸ਼ਿਸ਼ ਕਰਾਂਗੇ, ਪਰ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ।
ਮੁਸ਼ਕਲ ਕਿੰਨੀ ਕੁ ਹੈ ਕਿ ਕੀ ਮੁਸ਼ਕਲ ਆਉਂਦੀ?
ਮੁਸ਼ਕਲ ਤਾਂ ਜੀ ਇੰਨੀ, ਕਦੇ ਸਾਹ ਲੈਣਾ ਔਖਾ ਹੋ ਜਾਂਦਾ। ਜਦੋਂ ਹਵਾ ਪਿੰਡ ਨੂੰ ਹੁੰਦੀ ਹੈ ਤਾਂ ਪਿੰਡ ਦਾ ਬੁਰਾ ਹਾਲ ਹੈ, ਜਦੋਂ ਪਰਲੇ ਪਾਸੇ ਨੂੰ ਇਹਨਾਂ ਢਾਣੀਆਂ ਦਾ ਬੁਰਾ ਹਾਲ ਹੈ। ਇੰਨਾ ਕੀ ਬੱਚੇ ਵੀ ਨਾਨਕੀ ਛੱਡ ਕੇ ਆਉਣੇ ਪੈਂਦੇ ਉਦੋਂ, ਉਲਟੀਆਂ ਲੱਗ ਜਾਂਦੀਆਂ ਜੀ। ਜਾਨਵਰ ਤਾਂ ਕੋਈ ਰਿਹਾ ਹੀ ਨਹੀਂ ਨੇੜੇ ਦਰਖਤਾਂ ਦੇ। ਹੁਣ ਆਏ ਆ ਦਸ ਦਿਨਾਂ ਦੇ ਆ, ਜਦੋਂ ਬੰਦ ਹੋਈ ਨੂੰ ਉਹਨੂੰ ਚਾਲੀ ਦਿਨ ਹੋ ਗਏ ਸੀ, ਉਦੋਂ ਵਾਪਸ ਆਏ ਆ। ਉਦੋਂ ਪਹਿਲਾਂ ਤਾਂ ਕੋਈ ਜਾਨਵਰ ਹੀ ਨਹੀਂ ਦੇਖਣ ਨੂੰ ਸੀਗਾ ਇੱਥੇ। ਤੁਸੀਂ ਤੁਹਾਡਾ ਪ੍ਰੈਸ ਜਾਂਦੀ ਰਹੀ, ਕੋਈ ਜਾਨਵਰ ਨਹੀਂ ਸੀ। ਹੁਣ ਦੇਖੋ, ਹੁਣ ਵਾਪਸ ਆਏ ਆ।
ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ ਗਾ?
ਅਗਲਾ ਐਕਸ਼ਨ ਇਹ ਹੈ, ਜੇਕਰ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਅਸੀਂ ਹੋਰ ਵੱਡਾ ਸੰਘਰਸ਼ ਤੇਜ਼ ਕਰਾਂਗੇ, ਆਪ ਨੂੰ ਹੋਰ ਨੂੰ ਸੰਘਰਸ਼ ਨੂੰ ਲੈ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ।
ਕਹਿੰਦਾ ਬਾਈ ਯਾਰ ਉਹ ਸਹੀ ਨੇ। ਮੈਂ ਕਿਹਾ ਤੈਨੂੰ ਕਿਹਨੇ ਕੀਤਾ ਸਹੀ ਨੇ? ਕਹਿੰਦਾ ਨਹੀਂ, ਉਹਨਾਂ ਨੇ ਪ੍ਰਵਾਨਗੀਆਂ ਲਈਆਂ, ਫਲਾਨਾ ਲਿਆ, ਫੇਰ ਫੈਕਟਰੀ ਲੱਗੀ ਆ। ਮੈਂ ਕਿਹਾ ਵੀ ਤੂੰ ਜਾ ਕੇ ਉੱਥੇ ਨਾ ਬੈਠ ਕੇ ਦੇਖ, ਠੀਕ ਹੈ ਨਾ, ਤੂੰ ਬੈਠ ਕੇ ਛੱਡ। ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਜਿੰਨੇ ਸਕੂਲ ਹੈਗੇ, ਤਿੰਨ ਸਕੂਲ ਹੈਗੇ, ਜੇ ਸਕੂਲ ਚਾਹੁੰਦੇ ਤਾਂ ਅੱਜ ਨੂੰ ਬੰਦ ਹੋ ਜਾਂਦੇ। ਸਕੂਲ ਹੀ ਨਿਕੰਮੇ ਆ ਜਿਹੜੇ ਤਿੰਨ ਸਕੂਲ ਨੇ। ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੈਠੇ ਆ, ਜੇ ਇੱਕ ਐਪਲੀਕੇਸ਼ਨ ਉਹ ਕੀ ਆ, ਨਾਲ ਤੁਹਾਡੇ ਕੰਮ ਕਰਨਾ ਚਾਹਣ, ਸਟਾਰ ਪਲੱਸ ਸਕੂਲ ਆ, ਉਰਲੇ ਪਾਸੇ ਸਰਕਾਰੀ ਸਕੂਲ ਆ। ਹੁਣ ਰੌਲਾ ਕੀ ਆ, ਇਹ ਸਾਨੂੰ ਸਮਝਣਾ ਪਊਗਾ, ਕਿਉਂਕਿ ਸਾਰੇ ਚੋਰ ਇਕੱਠੇ ਹੋਏ ਵੇ ਆ। ਤੇ ਸਕੂਲਾਂ ਵਾਲੇ ਵੀ ਮੈਂ ਤਾਂ ਗਲਤ ਮੰਨਦਾ, ਤੁਸੀਂ ਸੋਚ ਕੇ ਦੇਖੋ ਵੀ ਪੰਜ ਸੌ ਮੀਟਰ ਕਿਲੋਮੀਟਰ ਦੇ ਦਾਇਰੇ 'ਚ ਫੈਕਟਰੀ ਲੱਗ ਨਹੀਂ ਸਕਦੀ। ਹੁਣ ਅਸੀਂ ਕਿੰਨਾ ਤੋਂ ਆਸ ਭਾਲਦੇ ਆ? ਬਾਈ ਮੇਜਰ ਦੱਸ ਕੇ ਗਿਆ ਕਿ ਉਹ ਕਹਿੰਦੇ ਵੀ ਅਸੀਂ ਟੀਮਾਂ ਭੇਜਾਂਗੇ, ਆ ਕੇ ਚੈੱਕ ਕਰਨਗੇ। ਚੈੱਕ ਕਿਹਨਾਂ ਨੇ ਕਰਨਾ? ਜਿਨ੍ਹਾਂ ਨੇ ਪ੍ਰਵਾਨਗੀ ਦਿੱਤੀ ਆ, ਉਹ ਆ ਕੇ ਚੈੱਕ ਕਰਨਗੇ। ਮੈਨੂੰ ਐਂ ਦੱਸੋ, ਕੋਈ ਬੰਦਾ ਆਪਦੇ ਆਪ ਨੂੰ ਗਲਤ ਕਹਿ ਦੂ?
ਸਭ ਤੋਂ ਵੱਡੀ ਗਲਤੀ ਜਿਹੜੀ ਹੈਗੀ ਹੈ ਇਸ ਕੰਮ ਦੇ ਵਿੱਚ ਪੋਲਿਊਸ਼ਨ ਬੋਰਡ ਦੀ ਆ। ਦੂਜੀ ਗੱਲ ਕੀ ਹੈ, ਜਿਹੜੇ ਉਹ ਵੀਰ ਨੇ ਗੱਲ ਕੀਤੀ ਸੀ, ਕਹਿੰਦਾ ਜੰਗ ਜਿੱਤੀ ਜਾਓ, ਮੈਂ ਤਾਂ ਇੱਕ ਗੱਲ ਕਹਿਣਾ ਵੀ ਜੰਗ ਜਿੱਤ ਹਰੀ ਕਿਹੜੀ ਆ, ਲੋਕਾਂ ਨੇ ਜਿਹੜੀ ਦਿਲੋਂ ਲੜੀ ਆ ਤੇ ਕਾਂਡੇ ਹੋ ਕੇ ਲੜੀ, ਅੱਜ ਦੋ ਘੰਟਿਆਂ ਦੇ ਨਾਲ ਨਹੀਂ ਜੰਗ ਜਿੱਤੀ ਜਾਣੀ, ਇਹ ਗੱਲ ਜ਼ਰੂਰ ਯਾਦ ਰੱਖ ਲਿਓ। ਜਦੋਂ ਵੀ ਕੀ ਸੁਨੇਹਾ ਉਹਦਾ ਨਾਲ ਦੋ ਚਾਰ ਬੰਦੇ ਕੀ ਆ ਤੋਂ ਬਾਅਦ ਵਧਾਉਣੇ ਸ਼ੁਰੂ ਕਰ ਦਿਓ। ਜੀਰੇ ਫੈਕਟਰੀ ਵਾਲੀ ਲੜਾਈ ਵੀ ਇਸੇ ਤਰੀਕੇ ਨਾਲ ਜਿੱਤੀ ਗਈ ਆ, ਕਿਉਂਕਿ ਪੋਲਿਊਸ਼ਨ ਬੋਰਡ ਨੇ ਵੀ ਕਹਿੰਦਾ ਨਹੀਂ ਜੀ ਕੋਈ ਪੋਲਿਊਸ਼ਨ ਨਹੀਂ ਕਰਦੇ। ਹੁਣ ਸੋਚਣ ਵਾਲੀ ਗੱਲ ਆ, ਸਾਰਿਆਂ ਨੂੰ ਪਤਾ ਉਹ ਵੀ ਇਸ ਫੈਕਟਰੀ ਦਾ ਗੰਦ ਸੂਏ 'ਚ ਵੀ ਪਾਉਂਦੇ ਰਹੇ, ਉਹਦੀ ਵੀ ਵੀਡੀਓ ਕੀ ਆ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਆ। ਤੇ ਹੁਣ ਕੀ ਆ, ਇਹਦੇ ਥੱਲੇ ਬੋਰ ਕਰਕੇ ਇਹਨਾਂ ਨੇ ਥੱਲੇ ਧਰਤੀ ਦੇ ਵਿੱਚ ਵੀ ਗਰਾਊਂਡ ਵਾਟਰ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਹੁਣ ਨਹਿਰੀ ਪਾਣੀ ਸਾਡੇ ਪੀਣ ਵਾਲਾ ਹੈ ਨਹੀਂ ਤੇ ਗਰਾਊਂਡ ਵਾਟਰ ਸਾਡੇ ਪੀਣ ਵਾਲਾ ਹੈ ਨਹੀਂ। ਹੁਣ ਸੋਚ ਕੇ ਦੇਖੋ ਵੀ ਸਭ ਤੋਂ ਜ਼ਰੂਰੀ ਚੀਜ਼ ਕੀ ਆ, ਪਾਣੀ ਆ ਪਿਓ ਹੁੰਦਾ। ਹੁਣ ਇਹ ਜਿਹੜੀਆਂ ਸਰਕਾਰਾਂ ਨੇ, ਮੈਂ ਕੱਲੀ ਹੁਣ ਵਾਲੀ ਸਰਕਾਰ ਨਹੀਂ ਕਹਿੰਦਾ, ਮੈਂ ਕੱਲ ਵੀ ਇੱਕ ਗੱਲ ਕੀਤੀ ਸੀ, ਮੈਂ ਆਖਿਆ ਵੀ ਸਾਡੀ ਮਾਂ ਨੂੰ ਪਏ ਖੜੇ ਆ, ਜ਼ਮੀਨਾਂ ਨੂੰ ਪਏ ਖੜੇ ਆ, ਇੱਥੇ ਤਾਂ ਨਹੀਂ ਹੈਗਾ। ਕੱਲ ਦਾ ਜਗਰਾਉਂ ਦਾ ਧਰਨਾ ਸੱਤ ਤਰੀਕ ਦੀ ਅਸੀਂ ਵੀ ਕਾਲ ਦਿੱਤੀ ਵੀ ਆ, ਉੱਥੇ ਵੀ ਪੱਚੀ ਹਜ਼ਾਰ ਕਿੱਲਾ ਰੋਕਣ ਲੱਗੀ ਆ ਸਰਕਾਰ। ਮੈਂ ਕਹਿੰਦਾ ਮੋਦੀ ਨਾਲੋਂ ਵੀ ਗਏ ਗੁਜ਼ਰੇ ਆ ਯਾਰ ਇਹ। ਮੋਦੀ ਨੇ ਕਾਨੂੰਨ ਬਣਾਏ ਸੀ ਟੇਢੇ ਢੰਗ ਦੇ ਨਾਲ ਜਗ੍ਹਾ ਰੋਕਣ ਨੂੰ ਫਿਰਦਾ ਸੀ, ਇਹ ਸ਼ਰੇਆਮ ਵੀ ਕਾਨੂੰਨ ਬਣਾ ਕੇ ਕਹਿੰਦਾ ਵੀ ਕੀ ਅਸੀਂ ਤੁਹਾਡੀ ਜ਼ਮੀਨ ਰੋਕਾਂਗੇ, ਤੇ ਜ਼ਿਮੀਂਦਾਰ ਨੂੰ ਦੇਣਾ ਵੀ ਕੁਝ ਨਹੀਂ, ਇੱਕ ਰੁਪਿਆ ਵੀ ਮੁਆਵਜ਼ਾ ਨਹੀਂ ਦੇ ਰਿਹਾ। ਕਹਿੰਦੇ ਤੇਰੀ ਹਿੱਸੇਦਾਰੀ ਪਾਲੀ, ਕਿੱਲਾ ਸਾਨੂੰ ਜ਼ਮੀਨ ਦੇ ਦੇ, ਤੈਨੂੰ ਕੀ ਕਰਾਂਗੇ ਉਹਦੇ ਚੋਂ ਹਜ਼ਾਰ ਗਜ ਦਾ ਇੱਕ ਪਲਾਟ ਦੇਵਾਂਗੇ, ਦੋ ਸੌ ਗਜ ਦਾ ਸ਼ੋਰੂਮ ਦੇਵਾਂਗੇ। ਤੇ ਉਹ ਜਗ੍ਹਾ ਡਿਵੈਲਪ ਨਹੀਂ ਹੁੰਦੀ ਹੈ, ਜ਼ੋਰ ਲਾ ਲੈਣ, ਕਿਉਂਕਿ ਸਰਕਾਰ ਨੰਗ ਹੋਈ ਖੜੀ ਹੈ ਇੱਕ ਧੇਲਾ ਕੋਲੇ ਵੀ। ਪਚਾਸੀ ਸੌ ਕੀ ਹੈ ਕਰੋੜ ਦਾ ਕਰਜ਼ਾ ਲੈ ਕੇ ਚਾਰ ਮਹੀਨੇ ਅਗਲੇ ਟਪਾਉਣੇ ਆ, ਤੇ ਉਹਨੂੰ ਡਿਵੈਲਪ ਕਰਦੇ ਕਿੰਨਾ ਪੈਸਾ ਲੱਗਣਾ, ਘੱਟ ਤੋਂ ਘੱਟ ਅੱਸੀ ਹਜ਼ਾਰ ਕਰੋੜ ਰੁਪਈਆ। ਹੁਣ ਇਹ ਚੀਜ਼ਾਂ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ, ਅੱਜ ਤੁਸੀਂ ਦਰੀਆਂ ਤੇ ਕਿਉਂ ਬੈਠੇ ਹੋ? ਮੈਂ ਅਕਸਰ ਕਹਿੰਦਾ ਸਾਡੀਆਂ ਆਪਦੀਆਂ ਗਲਤੀਆਂ ਕਰਕੇ ਬੈਠੇ ਆ। ਹੁਣ ਦਰੀਆਂ ਤੇ ਕਿਉਂ ਬੈਠੇ ਆ? ਕਿਉਂਕਿ ਅਸੀਂ ਜਿਹੜੇ ਬੰਦੇ ਲੜਾਈ ਲੜਨ ਵਾਸਤੇ ਚੁਣੇ ਸੀ, ਅਸਲ 'ਚ ਕੀ ਹੈ, ਲੜਾਈ ਸਾਡੀ ਲੜਨ ਦੀ ਲੋੜ ਨਹੀਂ, ਸਾਡੀ ਐਮਐਲਏ ਲੜੇ ਜਿਹੜੀ ਚੁਣ ਕੇ ਵੋਟਾਂ ਪਾ ਕੇ ਭੇਜੀ ਆ। ਐਮਐਲਏ ਕੋਲੇ ਗਏ ਵੀ ਹੋਵੋਗੇ ਤੁਸੀਂ, ਐਮਐਲਏ ਕੋਲੇ ਕੋਈ ਪੱਤਰਕਾਰ ਗਿਆ ਸੀ ਇਸੇ ਮਸਲੇ ਦੇ ਸੰਬੰਧ, ਜਦੋਂ ਬਾਈਟ ਲੈਣ ਨੂੰ ਪੁੱਛਿਆ, ਕਹਿੰਦੀ ਮੇਰੇ ਕੋਲ ਤਾਂ ਦੋਨੇ ਆਉਂਦੇ, ਤੂੰ ਮੇਰਾ ਪੱਖ ਰਹਿ ਨਹੀਂ ਦੇ। ਇਹ ਗੱਲ ਐਮਐਲਏ ਦੀ ਵਰਡਿੰਗ ਆ, ਕਿਉਂਕਿ ਅਗਲੇ ਵੀ ਜਾਂਦੇ ਹੋਣਗੇ, ਫੰਡ ਵੀ ਦਿੰਦੇ ਹੋਣਗੇ। ਹੁਣ ਪਰ ਫੰਡ ਨਾਲੋਂ ਵੱਡੀ ਵੋਟ ਹੁੰਦੀ ਆ। ਤੇ ਮੈਂ ਕਹਿੰਦਾ ਤੁਹਾਡਾ ਪਿੰਡ ਪਹਿਲੀ ਗੱਲ ਤਾਂ ਕੀ ਆ ਬਾਈਕਾਟ ਕੀ ਆ ਲੀਡਰਾਂ ਦਾ ਕਰੋ, ਪਿੰਡ ਦੇ ਵਿੱਚ ਕੀ ਆ ਬਕਾਇਦਾ ਬੋਰਡ ਲਾਓ ਵਰਦਿਆਂ ਨੂੰ ਵੀ ਕੀ ਸਾਡਾ ਬਾਈਕਾਟ ਆ ਇਹਨਾਂ ਲੋਕਾਂ ਦਾ। ਦੂਜੀ ਗੱਲ ਮੈਂ ਇਹ ਕਹਿਣਾ, ਬੇਨਤੀ ਕਰਦਾ, ਪ੍ਰੋਟੈਸਟ ਕਰਦੇ ਬੜੇ ਤਰੀਕੇ ਹੁੰਦੇ। ਅੱਜ ਆਪਾਂ ਬੈਠੇ ਆ, ਪਹਿਲਾਂ ਅਲਟੀਮੇਟਮ ਦੇ ਕੇ ਬੈਠੇ ਆ, ਗਾਹਾਂ ਨੂੰ ਵੀ ਜੇ ਰੋਡ ਬੰਦ ਕਰ ਜਦੋਂ ਵੀ ਆਪਾਂ ਕਰਾਂਗੇ, ਇੱਕ ਸਰਕਾਰ ਦਾ ਨਾ ਪੁਤਲਾ ਬਣਾ ਲਓ, ਉਹਦੇ ਤੇ ਸ਼ਕਲਾਂ ਲਾ ਲਓ ਜਿਹੜੀਆਂ ਮਨਹੂਸਾਂ ਦੀਆਂ ਸ਼ਕਲਾਂ ਨੇ, ਤੇ ਜਿਹੜਾ ਬੰਦਾ ਕੀ ਆ ਗੱਡੀ ਵਾਲਾ ਉਹਨਾਂ ਨੇ ਕੋਈ ਲੰਘਦਾ ਜਾ, ਪਰ ਪਹਿਲਾਂ ਤੇ ਜੋੜਾ ਮਾਰ ਕੇ ਲੰਘ, ਤੇ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ, ਇਹਨਾਂ ਦਾ ਜਲੂਸ ਨਿਕਲਦਾ ਦੇਖਿਓ। ਜਦੋਂ ਕੀ ਇਸ ਤਰੀਕੇ ਨਾਲ ਚਲਾਉਂਗੇ ਨਾ, ਮੂੰਹ ਤੇ ਕੀ ਹੈ ਜਿਹੜਾ ਛਿੱਤਰ ਵੱਜਦਾ ਉਹ ਉੱਥੋਂ ਤੱਕ ਸੁਣੂਗਾ ਇਹਨਾਂ ਨੂੰ ਚੰਡੀਗੜ੍ਹ ਤੱਕ।
ਤੇ ਅਗਲੀ ਗੱਲ ਮੈਂ ਇਹੀ ਕਹਿਣਾ ਕਿ ਲੜਾਈ ਤੁਹਾਡੇ ਹਿੱਸੇ ਦੀ ਜਿਹੜੇ ਲੜਨੇ ਸੀ ਲੋਕਾਂ ਨੇ, ਉਹ ਤਾਂ ਦੇ ਗਏ ਜਵਾਬ, ਪਰ ਹੁਣ ਕੀ ਆ, ਜੇ ਨਹੀਂ ਕੋਈ ਲੜਦਾ ਤਾਂ ਸਾਨੂੰ ਆਪਦੀ ਲੜਾਈ ਆਪ ਲੜਨੀ ਆਉਂਦੀ ਆ। ਕਿਸਾਨ ਮੋਰਚਾ ਵੀ ਤੁਸੀਂ ਲੜਿਆ, ਠੀਕ ਹੈ, ਉਹ ਵੀ ਜਿੱਤੇ ਹੋ। ਹੋਰ ਬੜੀਆਂ ਲੜਾਈਆਂ ਨੇ ਜਿਹੜੇ ਕਿਸਾਨੀ ਘੋਲ ਤੋਂ ਬਿਨਾਂ ਵੀ ਕੀ ਆ ਲੋਕਾਂ ਨੇ ਜਿੱਤੀਆਂ ਨੇ। ਕਾਨੂੰਨ ਦੇ ਹਿਸਾਬ ਨਾਲ ਆਪਾਂ ਕੀ ਆ ਇਹਨਾਂ ਤੋਂ ਜਿੱਤ ਨਹੀਂ ਸਕਦੇ, ਕਿਉਂਕਿ ਕਾਨੂੰਨ ਘਾੜੇ ਇਹਨਾਂ ਦੇ ਆ।
ਜਦੋਂ ਉੱਥੇ ਏਡੀ ਪ੍ਰਦੂਸ਼ਿਤ ਫੈਕਟਰੀ ਇਹ ਲੱਗੀ ਹੈ, ਹਰਿਆਣਾ ਸਰਕਾਰ ਇਹਦੀ ਮਨਜ਼ੂਰੀ ਨਹੀਂ ਦਿੰਦੀ, ਆਪਣੇ ਕੋਲੇ ਆ। ਹਰਿਆਣੇ ਵਾਲੇ ਬਿਲਕੁਲ ਇਹਦੀ ਮਨਜ਼ੂਰੀ ਨਹੀਂ ਦਿੰਦੇ, ਲੱਗ ਨਹੀਂ ਸਕਦੀ। ਆਪਣੇ ਮੱਟ ਨਾਲ ਮੱਟ ਹਰਿਆਣਾ ਹੈ, ਇੱਥੋਂ ਦਸ ਕਿਲੋਮੀਟਰ ਹੀ ਹੈ। ਸੋ ਸਾਧ ਸੰਗਤ ਜੀ, ਬਾਹਰਲੇ ਮੁਲਕਾਂ 'ਚ ਨਹੀਂ ਲੱਗ ਸਕਦੀ, ਉੱਥੋਂ ਟਾਇਰ ਆਉਂਦੇ ਨੇ ਬਾਹਰਲੇ ਮੁਲਕਾਂ 'ਚੋਂ। ਆਪਣੇ ਵਾਲੇ ਟਰਾਲੀਆਂ ਟਰੂਲੀਆਂ ਦੇ ਟਾਇਰ ਨਹੀਂ ਉੱਥੇ ਇਹੋ ਜਿਹੇ ਗੰਦੇ, ਉਹ ਗੱਠਾਂ ਬਣ ਬਣ ਟਰੱਕਾਂ 'ਚ ਆਉਂਦੀਆਂ, ਵੱਡੇ ਟਰਾਲੇ ਭਰ ਭਰ ਆਉਂਦੇ ਆ ਨਵੇਂ ਟਾਇਰ। ਉਹ ਮੁਲਕ ਕਿੱਡੇ ਸਿਆਣੇ, ਉਹਨਾਂ ਨੇ ਆਪਣੇ ਮੁਲਕ 'ਚ ਇਹ ਬਾੜਤਾ ਗੰਦ ਵੀ ਆਪੇ ਟੱਕਰਾਂ ਮਾਰੀ ਜਾਣਗੇ। ਤੇ ਉਹਦੀ ਇੰਨੀ, ਤੁਸੀਂ ਇੱਥੇ ਇੱਕ ਟਾਇਰ ਨੂੰ ਅੱਗ ਲਾਓ, ਸਾਈਕਲ ਦਾ ਟਾਇਰ ਲਿਆਓ, ਆਪਾਂ ਇੱਥੇ ਕਿੰਨੀ ਸੰਗਤ ਬੈਠੇ ਆ, ਜਾਂ ਇੱਕ ਸਾਈਕਲ ਦੀ ਟੂਬ ਲਿਆ ਕੇ ਅੱਗ ਲਾਓ, ਉਹਦਾ ਦੇਖੋ ਕਿੰਨਾ ਗੰਦਾ ਧੂੰਆਂ, ਕਿੰਨਾ ਉਹਦੇ ਚ ਮੁਸ਼ਕ ਮਾਰਦਾ ਗੰਦਾ, ਆਪਾਂ ਕੋਲੇ ਨਹੀਂ ਖੜ ਸਕਦੇ। ਇੱਕ ਜਿਹਦੇ ਵਿੱਚ ਟਣਾ ਦੇ ਟਨ ਟਾਇਰ ਪਾ ਕੇ ਉਹ ਬਾਲਦਾ ਹੈ, ਉਹਦਾ ਰੇਤਾ, ਉਹਦਾ ਪਾਣੀ, ਉਹ ਸਾਧ ਸੰਗਤ ਜੀ ਇੰਨਾ ਪ੍ਰਦੂਸ਼ਿਤ ਹੈ, ਇੰਨਾ ਦੁੱਖ ਹੈ ਇਹਨਾਂ ਨੂੰ, ਜਿਨ੍ਹਾਂ ਨੇ ਤੁਹਾਡੇ ਅੱਗੇ ਆਪਣਾ ਦੁੱਖ ਰੱਖਿਆ। ਤੇ ਦੁੱਖ ਤੁਸੀਂ ਰੱਬ ਵਰਗੇ ਬੰਦੇ ਹੋ, ਜਿਹੜੀਆਂ ਪੰਚਾਇਤਾਂ ਰੱਬੀ ਰੂਹਾਂ, ਸਾਰਾ ਇਲਾਕਾ ਸੱਤਰ ਪਚੱਤਰ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਆਈਆਂ। ਅੱਜ ਜਥੇਬੰਦੀਆਂ ਨਿਹੰਗ ਸਿੰਘ ਦੇਖੋ ਗੁਰੂ ਦੀ ਕਿਰਪਾ ਜਿਨ੍ਹਾਂ ਨੇ ਮਹਾਰਾਜ ਨੇ ਆਪ ਦਾ ਰੂਪ ਦਿੱਤਾ ਖਾਲਸਾ।
ਟਾਇਰਾਂ ਵਾਲੀ ਫੈਕਟਰੀ ਦੇ ਖਿਲਾਫ ਤਕਰੀਬਨ ਪੌਣੇ ਦੋ ਮਹੀਨੇ ਹੋ ਗਏ, ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਦਿੱਤਾ ਗਿਆ ਸੀ। ਉਸ ਧਰਨੇ ਨੂੰ ਨਿਰੰਤਰ ਰੱਖਣ ਵਾਸਤੇ, ਲਗਾਤਾਰ ਰੱਖਣ ਵਾਸਤੇ ਅੱਜ ਜੋ ਮੇਨ ਰੋਡ ਆ ਰਾਮਾ ਤੋਂ ਤਲਵੰਡੀ ਸਾਬੋ ਜਾਮ ਕੀਤੀ ਆ। ਸਮੁੱਚੇ ਇਲਾਕੇ ਦਾ ਸਹਿਯੋਗ ਇਸ ਫੈਕਟਰੀ ਦੇ ਖਿਲਾਫ, ਜੋ ਕਿ ਸਰਕਾਰਾਂ ਕਹਿੰਦੀਆਂ ਕਰਦੀਆਂ ਕੁਛ ਆ, ਕਹਿੰਦੀਆਂ ਕੁਛ। ਜਦੋਂ ਕੋਈ ਵੀ ਕਾਰਖਾਨਾ ਲੱਗਦਾ, ਕੋਈ ਵੀ ਇੰਡਸਟਰੀ ਲੱਗਦੀ ਆ, ਸਰਕਾਰ ਨੇ ਦੇਖਣਾ ਹੁੰਦਾ ਕਿ ਐਨਓਸੀ ਦੇਣੀ ਹੁੰਦੀ ਆ ਵੱਖ-ਵੱਖ ਮਹਿਕਮੇ।